ਜੰਗ, ਦੋ ਢਾਈ ਅੱਖਰਾਂ ਦਾ ਇਹ ਸ਼ਬਦ ਹੈ ਤੇ ਜਿਹੜੇ ਮੁਲਕਾਂ ਨੇ ਇਸ ਚੀਜ਼ ਦਾ ਸੰਤਾਪ ਹੰਢਾਇਆ ਨਾ, ਅੱਜ ਤੱਕ ਰਾਸ ਨਹੀਂ ਆਏ ਉਹ। ਤੇ ਆਪਣੇ ਵਾਲਾ ਮੁਲਕ ਇਸ ਚੀਜ਼ ਨੂੰ ਸਿਰਫ ਰੀਲਾਂ ਤੱਕ ਹੀ ਸੀਮਤ ਕਰਕੇ ਰੱਖ ਲਿਆ ਵੀ ਰੀਲਾਂ ਬਣਾਓ ਬਸ, ਇੰਸਟਾਗ੍ਰਾਮ ਤੇ ਪਾਓ ਬਸ। ਕੀ ਲੋੜ ਆਪਾਂ ਨੂੰ ਆਰਮੀ ਦਾ ਸਾਥ ਦੇਣ ਦਾ? ਕੀ ਲੋੜ ਆਪਾਂ ਨੂੰ ਇਸ ਚੀਜ਼ ਪ੍ਰਤੀ ਸੀਰੀਅਸ ਹੋਣ ਦਾ? ਮੌਕ ਡਰਿਲ ਹੋਈ, ਬਲੈਕ ਆਊਟ ਹੋਇਆ, ਕਮਲਾ ਮੁਲਕ ਉਹਦੀਆਂ ਵੀ ਰੀਲਾਂ ਬਣਾਈ ਜਾਂਦਾ। ਮੌਕ ਡਰਿਲ ਕਰਨ ਵਾਲੇ ਮੌਲਾਂ ਦੇ ਵਿੱਚ, ਪਬਲਿਕ ਪਲੇਸ ਤੇ ਲੋਕ ਦੰਦ ਕੱਢੀ ਜਾਂਦੇ ਆ, ਉਸ ਚੀਜ਼ ਨੂੰ ਸੀਰੀਅਸ ਨਹੀਂ ਲੈ ਰਹੇ। ਪਿੱਛੇ ਜਿਹੇ ਆ ਬਠਿੰਡੇ ਕੋਲ ਜਹਾਜ਼ ਕ੍ਰੈਸ਼ ਹੋਇਆ, ਕਮਲਾ ਮੁਲਕ ਰਾਤ ਨੂੰ ਭੱਜ ਲਿਆ ਉੱਥੇ। ਉੱਥੇ ਚਾਰ ਪੰਜ ਜਾਣੇ ਫੱਟੜ ਹੋ ਗਏ, ਲਹੂ ਲੁਹਾਨ ਹੋ ਕੇ ਵਾਪਸ ਆ ਗਏ। ਜੰਗਾਂ ਹਮਲੇ ਆਪਣੇ ਬਾਪ ਦਾਦਿਆਂ ਨੇ ਵੀ ਦੇਖੀਆਂ ਸੀ, ਪਰ ਉਹ ਸਿਆਣੇ ਸੀ, ਉਹਨਾਂ ਨੇ ਉਸ ਟਾਈਮ ਆਰਮੀ ਦਾ ਸਾਥ ਦਿੱਤਾ। ਆਹ ਰੀਲਾਂ ਬਣਾ ਕੇ ਹੁੱਲੜਬਾਜ਼ੀਆਂ ਨਹੀਂ ਕੀਤੀਆਂ, ਉਹਨਾਂ ਨੂੰ ਕਿਸੇ ਹੋਰ ਮੁਸੀਬਤ 'ਚ ਨਹੀਂ ਧੱਕਿਆ। ਹੁਣ ਬਲੈਕ ਆਊਟ ਹੋਇਆ ਕੱਲ੍ਹ। ਬਲੈਕ ਆਊਟ ਦਾ ਮਤਲਬ ਕੀ ਸੀ, ਉਹ ਤਾਂ ਕਿਸੇ ਨੇ ਸਮਝਿਆ ਨਹੀਂ। ਉਹ ਚੱਕ ਕੇ ਫੋਨ ਲਾ ਕੇ ਫਲੈਸ਼ਾਂ ਉਸ ਚੀਜ਼ ਦੇ ਲਈ ਵੀਡੀਓ ਪਾਈ ਗਏ ਆ। ਬੇਸ਼ੱਕ ਇਸ ਦਾ ਫਾਇਦਾ ਨੁਕਸਾਨ ਹੈ, ਕੁਛ ਵੀ ਹੈ ਇਸ ਦਾ, ਪਰ ਕੀ ਆਪਾਂ ਨੂੰ ਆਪਣੀ ਆਰਮੀ ਦਾ ਸਾਥ ਨਹੀਂ ਦੇਣਾ ਚਾਹੀਦਾ? ਜੇ ਸਰਕਾਰਾਂ ਕੁਛ ਕਰਦੀਆਂ ਨੇ ਤਾਂ ਦੇਸ਼ ਨੂੰ ਬਚਾਉਣ ਦੇ ਲਈ ਆਪਣਾ ਵੀ ਕੁਛ ਫਰਜ਼ ਬਣਦਾ ਵੀ ਆਪਾਂ ਆਰਮੀ ਦਾ ਸਾਥ ਦੇਈਏ, ਕਿਉਂਕਿ ਜੇ ਅੱਜ ਰੱਬ ਨਾ ਕਰੇ ਕੋਈ ਵਿਪਤਾ ਪੈਂਦੀ ਆ ਦੇਸ਼ ਤੇ, ਆਪਣੇ ਕੋਲੇ ਕੀ ਇਹੋ ਜਿਹੇ ਸੋਰਸ ਨੇ, ਕੀ ਆਪਣੇ ਕੋਲੇ ਸਾਧਨ ਨੇ ਵੀ ਆਪਾਂ ਮੋਬਾਈਲਾਂ ਨਾਲ ਲੜਾਂਗੇ ਫਿਰ ਉੱਥੇ? ਉੱਥੇ ਵੀ ਤਾਂ ਆਪਾਂ ਨੂੰ ਆਰਮੀ ਦੇ ਹੀ ਸਹਿਯੋਗ ਮਿਲੂਗਾ, ਉੱਥੇ ਵੀ ਤਾਂ ਆਪਣੇ ਮੂਹਰੇ ਆਰਮੀ ਲੱਗੂਗੀ, ਉੱਥੇ ਵੀ ਤਾਂ ਸਰਕਾਰਾਂ ਨੇ ਹੀ ਕੰਮ ਕਰਨੇ ਆ ਉੱਥੇ। ਮੋਦੀ ਚੰਗਾ ਜਾਂ ਮਾੜਾ, ਪਰ ਅੱਜ ਮੋਦੀ ਜੇ ਮੂਹਰੇ ਹੋ ਕੇ ਕੋਈ ਚੀਜ਼ ਕਰਵਾ ਰਿਹਾ ਤਾਂ ਉਹਨੂੰ ਪਿੱਛੇ ਹੋ ਕੇ ਸਪੋਰਟ ਕਰੋ। ਮੈਂ ਨਹੀਂ ਕਹਿੰਦਾ ਵੀ ਮੋਦੀ ਨੇ ਚੰਗਾ ਕੀਤਾ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਪਰ ਜੇ ਜੰਗ ਛਿੜੀ ਆ ਤਾਂ ਫਿਰ ਸਹਿਯੋਗ ਕਰਨਾ ਪੂਰੇ ਦੇਸ਼ ਦਾ ਹੱਕ ਬਣਦਾ। ਇੱਥੇ ਇਕੱਲਾ ਇੱਕ ਨਾ ਆਰਮੀ ਵਾਲਾ ਕੁਛ ਕਰ ਸਕਦਾ, ਨਾ ਸਰਕਾਰ ਕਰ ਸਕਦੀ ਆ, ਨਾ ਲੀਡਰ ਕਰ ਸਕਦੇ ਆ। ਹਰ ਬੰਦੇ ਦਾ ਸਹਿਯੋਗ ਹੁੰਦਾ ਜੰਗ 'ਚ। ਕਹਿੰਦੇ ਢੋਲ ਭਰਾ ਲਏ, ਰਾਸ਼ਨ ਵਾਲੀਆਂ ਦੁਕਾਨਾਂ ਤੋਂ ਰਾਸ਼ਨ ਖਰੀਦ ਲਿਆ, ਇਕੱਠਾ ਕਰਕੇ ਰੱਖ ਲਓ, ਜਿਵੇਂ ਕਰੋਨਾ ਵੇਲੇ ਹੋਈਆਂ ਸੀ ਇਹ ਚੀਜ਼ਾਂ। ਪਰ ਜਿਹੜੀ ਚੀਜ਼ ਦੀ ਸਪੋਰਟ ਕਰਨ ਦੀ ਲੋੜ ਆ, ਉਹ ਕਰ ਨਹੀਂ ਰਹੇ। ਉਸ ਚੀਜ਼ ਦਾ ਮਜ਼ਾਕ ਬਣਾਇਆ ਜਾ ਰਿਹਾ।
ਫੇਕ ਵੀਡੀਓ ਪਾਈਆਂ ਜਾ ਰਹੀਆਂ, ਇੰਟਰਨੈਟ ਦੇ ਉੱਤੇ ਵਾਇਰਲ ਕੀਤੀਆਂ ਜਾ ਰਹੀਆਂ, ਪੁਰਾਣੇ ਕਲਿੱਪ ਚੱਕ ਚੱਕ ਕੇ ਲੋਕਾਂ ਨੂੰ ਭੜਕਾਉਣ ਦੇ ਲਈ। ਹੁਣ ਜਿਹੜਾ ਬੰਦਾ ਅਣਜਾਣ ਆ, ਜਿਹਨੇ ਫੋਨ ਹੀ ਪਿਛਲੇ 2-4 ਸਾਲਾਂ 'ਚ ਲਿਆ, ਜਿਹਨੂੰ ਇਹ ਪਤਾ ਹੀ ਨਹੀਂ ਵੀ ਪੁਰਾਣੀਆਂ ਵੀਡੀਓ ਵੀ ਪੈ ਜਾਂਦੀਆਂ, ਤਾਂ ਉਹ ਬੰਦੇ ਨੇ ਜੇ ਅੱਜ ਕੋਈ ਹਮਲੇ ਵਾਲੀ ਵੀਡੀਓ ਦੇਖਤੀ, ਉਹਨੇ ਅੱਗੇ ਕਿਸੇ ਕੋਲੇ ਗੱਲਾਂ ਕਰਤੀਆਂ, ਮਾਹੌਲ ਖਰਾਬ ਹੋਊ ਕਿ ਨਹੀਂ ਹੋਊਗਾ? ਸਭ ਤੋਂ ਜ਼ਿਆਦਾ ਆਹ ਹਿੰਦੀ ਨਿਊਜ਼ ਚੈਨਲ, ਸਰਕਾਰ ਨੂੰ ਬਣਦੀ ਕਾਰਵਾਈ ਇਹਨਾਂ ਤੇ ਵੀ ਕਰਨੀ ਚਾਹੀਦੀ ਆ। ਸਤਿਕਾਰਯੋਗ ਹੁੰਦੇ ਆ ਅਫਸਰ ਉਹ ਫੌਜ ਦੇ, ਕਰਨਲ ਜਨਰਲ, ਜਿਹੜੇ ਰਿਟਾਇਰਡ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰਦੇ ਆ। ਨਿਊਜ਼ ਚੈਨਲ ਵਾਲੇ ਪਤਾ ਕੀ ਕਰਦੇ ਆ? ਉਹਨਾਂ ਨੂੰ ਆਪਦੇ ਕੈਬਨ 'ਚ ਬੁਲਾ ਕੇ, ਆਪਦੇ ਡਿਬੇਟ ਦੇ ਵਿੱਚ ਬੁਲਾ ਕੇ, ਫਿਰ ਉਹਨਾਂ ਤੋਂ ਉਹੋ ਜਿਹੇ ਕੁਐਸਚਨ ਪੁੱਛੇ ਜਾਂਦੇ ਆ ਵੀ ਫੌਜ ਦੀਆਂ ਜਿਹੜੀਆਂ ਅੰਦਰੂਨੀ ਗੱਲਾਂ, ਜਿਹੜੀਆਂ ਨਹੀਂ ਪਤਾ ਲੱਗਣੀਆਂ ਚਾਹੀਦੀਆਂ, ਕਿਉਂਕਿ ਮੀਡੀਆ ਦੇ ਰਾਹੀਂ ਆਪਣਾ ਦੁਸ਼ਮਣ ਵੀ ਇਹ ਚੀਜ਼ਾਂ ਦੇਖਦਾ। ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਉਹ ਵੀ ਉਹਨਾਂ ਨੂੰ ਪੁੱਛਣਗੇ, ਉਹਨਾਂ ਦੇ ਮੂੰਹ 'ਚ ਮਾਈਕ ਤੁੰਨ ਤੁੰਨ ਕੇ ਵੀ ਤੁਸੀਂ ਦੱਸੋ ਜੀ, ਆਰਮੀ ਨੂੰ ਇੱਥੇ ਕੀ ਕਰਨਾ ਚਾਹੀਦਾ, ਆਰਮੀ ਕੋਲੇ ਕੀ ਇਹੋ ਜਿਹੀਆਂ ਸ਼ਕਤੀਆਂ ਨੇ, ਕਿਹੜੀਆਂ ਉਹਨਾਂ ਕੋਲੇ ਸੀਕਰੇਟ ਪਲਾਨ ਨੇ, ਵੀ ਜੇ ਐਂ ਹੋ ਗਿਆ ਤਾਂ ਕੀ ਪਲਾਨ ਵਰਤਿਆ ਜਾਊ। ਜੇ ਕੋਈ ਆਰਮੀ ਦੇ ਵਿੱਚੋਂ ਆਇਆ, ਉਹਨੂੰ ਕਿਸੇ ਚੀਜ਼ ਦਾ ਪਤਾ, ਤਾਂ ਜ਼ਰੂਰੀ ਆਪਾਂ ਉਹਨੂੰ ਟੀਵੀ ਚੈਨਲ ਤੇ ਬਿਠਾ ਕੇ ਆਪਣੇ ਵਿਊਆਂ ਦੇ ਲਈ, ਆਪਣੇ ਲਾਈਕ ਦੇ ਲਈ ਤਾਂ ਉਹ ਸਾਰੀਆਂ ਕੁਝ ਪੁੱਛਣਾ ਜਾਣਾ ਚਾਹੀਦਾ? ਕੀ ਉਹ ਜੇ ਲੈਫਟੀਨੈਂਟ ਜਨਰਲ, ਕਰਨਲ, ਕੋਈ ਰਿਟਾਇਰਡ ਅਫਸਰ ਨੇ, ਉਹ ਆਪਣੇ ਆਪ ਆਪਣੇ ਫੌਜ ਦੇ ਅਧਿਕਾਰੀਆਂ ਨਾਲ ਗੱਲ ਕਰ ਲੈਣਗੇ? ਤੁਹਾਨੂੰ ਟੀਵੀ ਚੈਨਲਾਂ ਤੇ ਕੀ ਲੋੜ ਆ ਇਹਨਾਂ ਚੀਜ਼ਾਂ ਨੂੰ ਸ਼ੋਅ ਕਰਨ ਦੀ ਕਿ ਆਪਣੀ ਫੌਜ ਕੀ ਕਰ ਸਕਦੀ ਹੈ ਇਹੋ ਜਿਹੀ ਕੰਡੀਸ਼ਨ 'ਚ? ਤੁਸੀਂ ਸਾਰੇ ਭੇਤ ਤਾਂ ਆਪ ਦੇ ਦਿੰਦੇ ਹੋ, ਤੇ ਜੇ ਕੋਈ ਇਹਨਾਂ ਚੀਜ਼ਾਂ ਦੇ ਖਿਲਾਫ ਬੋਲਦਾ, ਉਹਦੇ ਤੁਸੀਂ NSA ਲਾ ਦਿੰਦੇ ਹੋ। ਸੋ ਜੰਗ ਆ ਇਹ, ਕੋਈ ਮਜ਼ਾਕ ਨਹੀਂ। ਰੱਬ ਖੈਰ ਕਰੇ ਵੀ ਸਾਰਾ ਕੁਝ ਸੈੱਟ ਹੋ ਜੇ। ਮਸਲਾ ਕੱਲੀ ਜੰਗ ਨਾਲ ਨਹੀਂ ਸੁਲਝਦਾ ਹੁੰਦਾ, ਕਿਉਂਕਿ ਜੰਗ ਲਾਉਣੀ ਸਰਕਾਰਾਂ ਦੇ ਹੱਥ ਹੁੰਦੀ ਆ, ਪਰ ਬੰਦ ਕਰਨੀ ਸਰਕਾਰਾਂ ਦੇ ਹੱਥ ਨਹੀਂ ਹੁੰਦੀ। ਫਿਰ ਇਹਨੂੰ ਬੜਾ ਲੰਬਾ ਸੰਤਾਪ ਭੋਗਣਾ ਪੈਂਦਾ ਆਮ ਲੋਕਾਂ ਨੂੰ। ਸੋ ਸੁਚੇਤ ਰਹੋ, ਅਵੇਅਰ ਰਹੋ, ਕਿਸੇ ਤਰ੍ਹਾਂ ਦੀਆਂ ਫੇਕ ਨਿਊਜ਼ਾਂ ਤੋਂ ਬਚੋ ਤੇ ਸਹਿਯੋਗ ਜ਼ਰੂਰ ਕਰੋ। ਜੇ ਕਿਸੇ ਵੀ ਤਰ੍ਹਾਂ ਦੀ ਸਹਿਯੋਗ ਦੀ ਲੋੜ ਆ ਇਸ ਵਕਤ ਦੇਸ਼ ਨੂੰ, ਤਾਂ ਜ਼ਰੂਰ ਸਹਿਯੋਗ ਕਰੋ। ਵੀਡੀਓ ਅੱਗੇ ਸਾਂਝੀ ਕਰਿਓ ਜੇਕਰ ਤੁਹਾਨੂੰ ਵਧੀਆ ਲੱਗੀ। ਧੰਨਵਾਦ।